ਉਹ ਦੌਰ ਚੱਲਦਾ ਮੇਰੇ ਮਿੱਤਰੋ ਵੀ ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਕਦੇ ਦੌਰ ਨਹੀਂ ਜਾਂਦੇ। ਲਓ ਬੱਲੇ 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 ਬੱਲੇ, ਕਿੱਧਰ ਗਈ? ਆਓ ਸਾਹਮਣੇ ਲਈ ਗਿਆਨੀ, ਗਲਤੀ ਨਾ ਕਰ, ਤੇ ਜਿਨ੍ਹਾਂ ਨੇ ਗਲਤੀਆਂ ਕਰੀਆਂ ਨੇ ਉਹ ਪਛਤਾਈ ਜਾਂਦੇ ਆ। ਲਓ ਸਾਹਮਣੇ ਤੀਜਾ, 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 ਤੀਜਾ ਹੈ। ਕੋਈ ਤਾੜੀ ਗੋਰੇ ਦਿੱਤਾ ਵੀ ਹਲੇ ਮੁੱਕਿਆ ਨਹੀਂ, ਮੁੱਕਿਆ ਨਹੀਂ। ਲਓ ਸਾਹਮਣੇ ਬੱਲੇ ਬੱਲੇ, ਚੌਥਾ, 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 ਚੌਥਾ। ਲਓ ਸਾਹਮਣੇ ਕਹਿੰਦੇ ਚਾਰ ਵੱਜ ਗਏ। ਪੰਜਵਾਂ, ਪੰਜਵਾਂ, ਪੰਜਵਾਂ। ਭਾਈ ਹੈ ਕੋਈ ਤਾੜੀ ਯਾਰ? ਚੋਟੀਆਂ ਦਾ ਕਹਿੰਦੇ ਢਿਲਵਾਂ ਪਿੰਡ ਦਾ। ਲਓ ਪੈ ਗਈ ਬਾਲ ਤੇ ਸਾਹਮਣੇ GORA CHOTIAN ਦੀ ਧਰਤੀ ਦਾ। ਹੋ ਗਈਆਂ ਗੱਲਾਂ ਤੇ ਰਨ ਚਾਰ ਦੇ ਕਿੰਨੇ ਵੱਧ ਹੋ ਗਿਆ, ਚਾਰ ਸਕੋਰ ਦੇ ਕਿੰਨੇ ਵੱਧ ਹੋ ਗਿਆ। ਸਾਹਮਣੇ ਪੈ ਗਈ ਬਾਲ। ਲਓ ਸਾਹਮਣੇ ਗੋਰਾ, ਗੋਰਾ ਕਹਿੰਦੇ ਚੋਟੀਆਂ ਵਾਲਾ, ਚੋਟੀਆਂ ਵਾਲਾ, ਚੋਟੀਆਂ ਵਾਲਾ ਕਹਿੰਦੇ ਗੋਰਾ ਹੋਈਆਂ ਨੇ। ਲਓ ਸਾਹਮਣੇ ਪੈਂਦੀ ਬਾਲ। ਆਓ ਗੋਰਾ, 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 ਗੋਰਾ। ਲੈ ਵੀ ਬਾਈ ਇੱਧਰ ਆ ਜਾ, ਆਉਂਦਾ ਸਵਾਦ ਮਾਰ ਦੋ ਤਾੜੀ ਬਾਬੇ ਨਾਨਕ ਦੇ ਨਾਂ ਤੇ ਜ਼ੋਰਦਾਰ। ਸਿਰਾ ਹੋਇਆ ਪਿਆ ਕਿ ਵਿਸ਼ੇਸ਼ ਤੌਰ ਤੇ ਕਹਿੰਦੇ ਧੰਨਵਾਦ ਹੈ। ਬੜੀ ਵਧੀਆ ਸਾਊਂਡ ਹੈ, ਸਵਾਦ ਵੱਜਿਆ ਹੋਇਆ, ਪਰ ਚੋਟੀਆਂ ਵਾਲਾ ਗੋਰਾ ਆਓ ਕਰਾਉਂਦਾ ਬੱਲੇ ਬੱਲੇ। ਲੈ ਵੀ ਤੇਜ਼ੀ ਇਸ਼ਾਰਾ ਕਰਦਾ ਕਰ।